ਵਾਹਿਗੁਰੂ ਸਾਹਿਬ ਜੀ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕਉ ਸੌਂਪਤੇ ਕਿਆ ਲਾਗੈ ਮੇਰਾ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਗੁਰੂ ਗਰੀਬ ਨਿਵਾਜ਼ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਮਿਲ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਗੁਰੂ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਮਿਹਰਾਮਤ ਦੇ ਸਦਕਾ ਆਪਾਂ ਸਾਰੇ ਅੰਮ੍ਰਿਤ ਵੇਲੇ ਦੀਆਂ ਅਮੋਲਕ ਘੜੀਆਂ ਦਾ ਲਾਹਾ ਲੈ ਰਹੇ ਹਾਂ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਜੋ ਆਪਾਂ ਹਰ ਰੋਜ਼ ਸਮਝਦੇ ਵਿਚਾਰਦੇ ਹਾਂ, ਲੜੀਵਾਰ ਕਬੀਰ ਸਾਹਿਬ ਜੀ ਦੇ ਪਾਵਨ ਸ਼ਲੋਕ ਜੋ ਸਮਝ ਰਹੇ ਹਾਂ, ਆਓ ਕੋਸ਼ਿਸ਼ ਕਰਦੇ ਹਾਂ ਅੱਜ ਦੇ ਜੋ ਪਾਵਨ ਸ਼ਲੋਕ ਆਪ ਜੀ ਨੇ ਪਾਠ ਰੂਪ ਵਿੱਚ ਸ਼ਰਵਣ ਕੀਤੇ ਨੇ, ਵਿਚਾਰੀਏ, ਸਮਝੀਏ ਤੇ ਮੰਨਣ ਦਾ ਯਤਨ ਕਰੀਏ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਾਰੇ ਰਲ ਮਿਲ ਕੇ ਆਪਸ ਵਿੱਚ ਫਤਿਹ ਦੀ ਸਾਂਝ ਪਾ ਲਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 203 ਅਤੇ 4 ਨੰਬਰ ਸ਼ਲੋਕ ਦਾ ਆਪ ਜੀ ਨੇ ਪਾਠ ਸ਼ਰਵਣ ਕੀਤਾ ਹੈ। ਸਤਿਗੁਰੂ ਬਾਬਾ ਕਬੀਰ ਸਾਹਿਬ ਜੀ ਜੋ ਅੱਜ ਦਾ ਸਾਡਾ ਮੇਨ ਟੌਪਿਕ ਕਹਿ ਲਓ, ਵਿਸ਼ਾ ਕਹਿ ਲਈਏ, ਜੋ ਹੈ ਉਹ ਪਰਮੇਸ਼ਰ ਅਕਾਲ ਪੁਰਖ ਮਾਲਕ ਜੀ ਦੀ ਜਿਹੜੀ ਹਸਤੀ ਹੈ, ਹਾਲਾਂਕਿ ਉਹ ਨਿਰੰਕਾਰ ਹੈ, ਆਕਾਰ ਰਹਿਤ ਹੈ, ਅਜੂਨੀ ਹੈ, ਰੂਪ ਰੇਖ ਤੋਂ ਰਹਿਤ ਹੈ, ਪਰ ਫਿਰ ਵੀ ਸਤਿਗੁਰ ਦੀ ਪਾਵਨ ਪਵਿੱਤਰ ਗੁਰਬਾਣੀ ਉਹਦੀ ਹੋਂਦ ਦਾ ਅਹਿਸਾਸ ਜ਼ਰੂਰ ਕਰਵਾਉਂਦੀ ਹੈ ਵੀ ਉਹ ਮਾਲਕ ਹੈ। ਆਪਾਂ ਪਿੱਛੇ ਜਿਹੜੇ ਸ਼ਲੋਕ ਸਮਝ ਕੇ ਆਏ ਹਾਂ, ਸਤਿਗੁਰੂ ਬਾਬਾ ਕਬੀਰ ਸਾਹਿਬ ਜੀ ਦਾ ਵਿਸ਼ਾ ਇਹ ਸੀ ਵੀ ਵੇਖੋ ਮਾਲਕ ਪਰਮੇਸ਼ਰ ਨੂੰ ਮਿਲਣ ਦੀ ਕੋਸ਼ਿਸ਼ ਹਰੇਕ ਕਰ ਰਿਹਾ ਹੈ, ਪਰ ਤਰੀਕੇ ਸਭਨਾਂ ਦੇ ਆਪੋ ਆਪਣੇ ਹੈ। ਪਰਮੇਸ਼ਰ ਮੁਤਾਬਕ ਉਹਨੂੰ ਮਿਲਣ ਦਾ ਰਸਤਾ ਕਿਸੇ ਨੇ ਨਹੀਂ ਅਪਣਾਇਆ। ਪਰਮੇਸ਼ਰ ਕੀ ਚਾਹੁੰਦਾ ਹੈ, ਉਹਦੀ ਰਜ਼ਾ ਕੀ ਹੈ, ਉਹਦੀ ਮਰਜ਼ੀ ਕੀ ਹੈ, ਉਹਦੀ ਮਰਜ਼ੀ ਦੇ ਮੁਤਾਬਕ ਕਿਸੇ ਨੂੰ ਉਹਨੂੰ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜੇ ਹੋ ਸਕਦਾ ਹੁੰਦਾ ਉਹਦੀ ਰਜ਼ਾ 'ਚ ਜੇ ਰਹਿਣਾ ਆ ਜਾਂਦਾ। ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪਾਵਨ ਵਚਨ ਕੀਤੇ ਹੈ ਨਾ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਜ਼ਿੰਦਗੀ ਦੇ ਅੰਦਰ ਰਜ਼ਾ ਮਾਲਕ ਦੀ ਬਹੁਤ ਜ਼ਰੂਰੀ ਹੈ। ਜੇ ਕੋਸ਼ਿਸ਼ ਕਰੀਏ ਅਸੀਂ ਵੀ ਮਾਲਕ ਦੇ ਹੁਕਮ 'ਚ ਚੱਲਣਾ ਹੈ, ਤਾਂ ਸਮਝ ਲਓ ਵੀ ਮਾਲਕ ਦੇ ਹੁਕਮ 'ਚ ਤੁਰਨਾ, ਮਾਲਕ ਦਾ ਡਰ ਰੱਖਣਾ, ਇਹ ਪਰਮੇਸ਼ਰ ਦੀ ਮਿਲਣੀ ਹੈ ਵੀ ਪਰਮੇਸ਼ਰ ਦਾ ਭਾਉ ਮੇਰੇ ਅੰਦਰ ਹੈ। ਦੁਖਾਂਤ ਇਸ ਗੱਲ ਦਾ ਹੈ ਨਾ, ਸਾਡੇ ਵਿੱਚੋਂ ਮਾਲਕ ਦਾ ਡਰ ਨਿਕਲਿਆ ਹੋਇਆ ਹੈ, ਪਰਮੇਸ਼ਰ ਦਾ ਡਰ ਨਿਕਲਿਆ ਹੋਇਆ। ਉਹ ਕਿਵੇਂ ਦਾ ਡਰ? ਹੁਣ ਇੱਕ ਪਾਸੇ ਅਸੀਂ ਕਵਾਂਗੇ ਦੇਖੋ ਜੀ ਅਸੀਂ ਤਾਂ ਰੱਬ ਤੋਂ ਡਰਦੇ ਹਾਂ, ਸਾਨੂੰ ਰੱਬ ਦਾ ਡਰ ਹੈ। ਜਿਹੜਾ ਡਰ ਅਸੀਂ ਬਣਾਈ ਬੈਠੇ ਹਾਂ, ਇਸ ਡਰ ਦੀ ਲੋੜ ਹੀ ਨਹੀਂ ਹੈਗੀ ਪਰਮੇਸ਼ਰ ਨੂੰ। ਉਹ ਚਾਹੁੰਦਾ ਨਹੀਂ ਉਹ ਵੀ ਡਰੇ ਸਾਡੇ ਤੋਂ ਕੋਈ, ਮੇਰੇ ਤੋਂ ਡਰੇ। ਆਪਾਂ ਬਹੁਤ ਵਾਰ ਇਸ ਡਰ ਤੇ ਟੌਪਿਕ ਤੇ ਗੱਲ ਕਰ ਚੁੱਕੇ ਹਾਂ। ਪਰਮੇਸ਼ਰ ਦਾ ਭਾਉ ਹੈ ਪਿਆਰ ਵਾਲਾ, ਜਾਂ ਇੱਦਾਂ ਕਹਿ ਲਓ ਨਿਰਮਲ ਭਾਉ, ਮਤਲਬ ਕਿ ਇੰਨਾ ਕੁ ਪਿਆਰ ਹੈ ਮਾਲਕ ਨਾਲ, ਉਹਦਾ ਇੰਨਾ ਕੁ ਡਰ ਹੈ, ਇੰਨਾ ਕੁ ਭਾਉ ਹੈ ਉਹਦਾ ਵੀ ਉਹ ਤੋਂ ਬਿਨਾਂ ਕਿਸੇ ਦੂਸਰੇ ਦਾ ਖਿਆਲ ਹੀ ਨਹੀਂ, ਕਿਸੇ ਦੂਜੇ ਹਸਤੀ ਦੀ ਮਾਨਤਾ ਹੀ ਨਹੀਂ ਕਰਦਾ ਮੈਂ। ਜਿਉਂ ਹੀ ਦੂਜੇ ਪਾਸੇ ਚਿੱਤ ਜਾਂਦਾ ਹੈ, ਬਸ ਮਾਲਕ ਵਿਸਰ ਜਾਂਦਾ ਹੈ। ਇਹ ਵਿਛੋੜਾ ਹੈ। ਬਸ ਇਸ ਵਿਛੋੜੇ ਦਾ ਅਹਿਸਾਸ ਸਾਨੂੰ ਹੋ ਗਿਆ, ਸਮਝ ਗਏ, ਫੇਰ ਸਾਨੂੰ ਪਤਾ ਲੱਗੂ ਵੀ ਮਾਲਕ ਨੂੰ ਮਿਲਣਾ ਹੈ, ਉਹਦੇ ਨਾਲ ਜੁੜਨਾ ਹੈ।
ਤੇ ਸਤਿਗੁਰੂ ਬਾਬਾ ਕਬੀਰ ਸਾਹਿਬ ਜੀ ਦੇ ਪਿਛਲੇ ਵਚਨ ਸਨ ਨਾ, ਕਬੀਰ ਸਾਹਿਬ ਕਹਿੰਦੇ ਮੈਂ ਮਾਲਕ ਨੂੰ ਮਿਲਣ ਲਈ ਤੁਰਿਆ, ਮੈਂ ਤੁਰਿਆ ਹੱਜ ਜਾਣ ਵਾਸਤੇ, ਕਾਬੇ ਨੂੰ ਗਿਆ ਮੈਂ, ਪਰ ਸਾਈਂ ਕਹਿੰਦਾ ਵੀ ਤੂੰ ਚੱਲਿਆ ਕਿੱਧਰ ਹੈ, ਕਿੱਥੇ? ਮਾਲਕ ਨੂੰ ਲੱਭਣ ਵਾਸਤੇ, ਮੈਨੂੰ ਲੱਭਣ ਵਾਸਤੇ। ਸਾਈਂ ਮੁਝ ਸਿਉ ਲਰ ਪਰਿਆ, ਕਿੱਥੇ ਲੱਭਤ ਜਾਣਾ? ਪਹਿਲੀ ਗੱਲ ਤਾਂ ਇਹ ਹੈ ਵੀ ਮਾਲਕ ਇੱਕ ਥਾਂ ਤੇ ਵਿਸ਼ੇਸ਼ ਥੋੜ੍ਹੀ ਹੈ ਜਿੱਥੋਂ ਲੱਭਣ ਜਾਵੇਂ ਤੂੰ। ਫਿਰ ਦੂਜੀ ਗੱਲ ਇਹ ਹੈ, ਸਤਿਗੁਰੂ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਦੂਜੀ ਗੱਲ ਇਹ ਹੈ ਵੀ ਮੈਂ ਜੇ ਲੱਭਣ ਤੁਰਿਆ ਵੀ ਹਾਂ, ਜੇ ਉਹਦੀ ਭਾਲ ਵਿੱਚ ਤੁਰਿਆ ਵੀ ਹਾਂ, ਕੀ ਮੇਰਾ ਚਿੱਤ ਸਾਫ਼ ਹੈ? ਠੀਕ ਹੈ ਮੇਰਾ ਚਿੱਤ? ਚਲੋ ਮੰਨ ਲਓ ਧਾਰਮਿਕ ਸਥਾਨ ਤੇ ਚੱਲੇ ਹਾਂ, ਕੋਸ਼ਿਸ਼ ਕਰਦੇ ਹਾਂ ਆਪਾਂ ਵੀ ਚਲੋ ਆਪਾਂ ਕਹਿੰਦੇ ਘਰੇ ਮਾਹੌਲ ਨਹੀਂ ਬਣਦਾ, ਗੁਰਦੁਆਰੇ ਚੱਲਦੇ ਹਾਂ, ਕਿਸੇ ਧਾਰਮਿਕ ਸਥਾਨ ਤੇ ਜਾਈਏ। ਕਬੀਰ ਸਾਹਿਬ ਜੀ ਕਹਿੰਦੇ ਚਲੋ ਜੇ ਚੱਲਿਆ ਹੀ ਹੈ, ਕਰ ਲਿਆ ਨਿਰਮਲ ਮਨ, ਸਾਫ਼ ਦਿਲ ਨਾਲ ਚੱਲੇ ਆ, ਫਿਰ ਤਾਂ ਮੰਨੀ ਜਾਊ। ਤੇ ਜੇ ਦਿਲ ਹੀ ਨਹੀਂ ਸਾਫ਼, ਫਿਰ ਉਹੋ ਜਿਹੇ ਬੰਦੇ ਵਾਸਤੇ ਰੱਬ ਕਿਤੇ ਵੀ ਨਹੀਂ ਹੈਗਾ, ਕਿਤੇ ਵੀ। ਫਿਰ ਇੱਕੋ ਜਿਹੀ ਹੈ ਧਾਰਮਿਕ ਸਥਾਨ ਵੀ। ਪਿਛਲੇ ਦਿਨੀ ਆਪਣੀ ਗੱਲ ਹੋ ਗਈ ਸੀ ਇਸ ਗੱਲ ਤੇ ਵੀ ਅਸੀਂ ਤਾਂ ਧਾਰਮਿਕ ਸਥਾਨਾਂ ਤੇ ਵੀ ਮਾਇਆ ਲਈ ਫਿਰਦੇ ਹਾਂ। ਮਾਇਆ, ਪੈਸੇ ਦੀ ਮਾਇਆ, ਜੇਬ ਵਾਲੀ ਨਹੀਂ, ਆਹ ਦਿਮਾਗ 'ਚ ਬੈਠੀ ਮਾਇਆ, ਇਹ ਤਾਂ ਪਾਸੇ ਹੋਈ ਨਹੀਂ ਕਦੇ, ਉਹਦਾ ਅਜੇ ਵੀ ਹੈ ਨਾਲ ਹੀ। ਤਾਂ ਵਿਚਾਰ ਚੱਲ ਰਹੀ ਸੀ ਸਤਿਗੁਰੂ ਬਾਬਾ ਕਬੀਰ ਸਾਹਿਬ ਜੀ ਦੀ ਵੀ ਮਾਲਕ ਜਿਹੜਾ ਹੈ ਵਸਦਾ ਅੰਦਰ ਹੀ ਹੈ ਤੇ ਉਹਨੂੰ ਪਾਉਣ ਦੇ ਲਈ ਦਿਲ ਸਾਫ਼ ਚਾਹੀਦਾ। ਦਿਲ ਨੂੰ ਜਿੱਦਣ ਸਾਫ਼ ਕਰ ਲਿਆ, ਹਿਰਦੇ ਨੂੰ ਸਾਫ਼ ਕਰ ਲਿਆ, ਉਹਨੇ ਵਸ ਜਾਣਾ ਬਸ। ਹੁਣ ਇਹਦੇ ਵਿੱਚ ਰੁਕਾਵਟ ਵੱਡੀ ਕੀ ਆਉਂਦੀ ਹੈ? ਉਹਦੇ 'ਚ ਰੁਕਾਵਟ ਇਹ ਆ ਰਹੀ ਹੈ, ਮਾਲਕ ਨੂੰ ਮਿਲਣ ਦੀ ਰੁਕਾਵਟ ਕੀ ਆ ਰਹੀ ਹੈ? ਮਾਲਕ ਨੂੰ ਮਿਲਣ ਦੀ ਰੁਕਾਵਟ ਇਹ ਆ ਰਹੀ ਹੈ ਵੀ ਤੂੰ ਤੇ ਰੱਬ ਇੱਕ ਦੂਸਰੇ ਨੂੰ ਵੱਖੋ ਵੱਖ ਸਮਝ ਰਹੇ ਹੈ। ਫਿਰ ਸਮਝਿਓ, ਮੈਂ ਆਪਣੇ ਆਪ ਨੂੰ ਤੇ ਰੱਬ ਨੂੰ ਵੱਖੋ ਵੱਖ ਸਮਝ ਰਿਹਾ, ਹਾਲਾਂਕਿ ਇਦਾਂ ਦਾ ਕੁਝ ਹੈ ਨਹੀਂ ਹੈ। ਮੈਂ ਸੋਚ ਰਿਹਾ ਵੀ ਮੇਰੀ ਆਪਣੀ ਹਸਤੀ ਅਲੱਗ ਹੈ ਤੇ ਪਰਮੇਸ਼ਰ ਕੁਝ ਹੋਰ ਚੀਜ਼ ਹੈ। ਇੱਥੋਂ ਰੌਲਾ ਸ਼ੁਰੂ ਹੁੰਦਾ ਵੀ ਅਸੀਂ ਵਿਚਾਰ ਨੂੰ ਸੱਚ ਨਾਲ ਚੱਜ ਨਾਲ ਸਮਝ ਨਹੀਂ ਸਕੇ। ਜਦੋਂ ਅਸੀਂ ਉਹਨੂੰ ਅੱਡ ਤੇ ਮੈਂ ਆਪਣੇ ਆਪ ਨੂੰ ਅੱਡ ਸਮਝ ਲਿਆ, ਬਸ ਧਿਰ ਬਣ ਗਈ, ਦਲ ਬਣ ਗਿਆ, ਅਲੱਗ-ਅਲੱਗ ਹੋ ਗਈ। ਜੇ ਅਸੀਂ ਉਹਨੂੰ ਸਮਝਿਆ ਹੁੰਦਾ ਵੀ ਮੈਂ ਪਰਮੇਸ਼ਰ ਦਾ ਹੀ ਰੂਪ ਹਾਂ, ਫਿਰ ਗੱਲ ਸਾਡੇ ਸਮਝ ਆ ਪੈਣੀ ਸੀ ਵੀ ਉਹਨੂੰ ਕਿਤੇ ਲੱਭਣ ਜਾਣ ਦੀ ਲੋੜ ਨਹੀਂ, ਮੈਂ ਸਰੀਰ ਨੂੰ ਖੋਜ ਲਵਾਂ। ਹੋਰ ਤੁਸੀਂ ਵੇਖੋ, ਇੱਕ ਚੀਜ਼ ਦਿਮਾਗ ਦੇ ਵਿੱਚ ਸਮਝਿਓ ਕਦੇ, ਅਸੀਂ ਜਦੋਂ ਜਨਮ ਲਿਆ, ਅਸੀਂ ਜਨਮ ਲਿਆ, ਬਹੁਤ ਚੀਜ਼ਾਂ ਸਾਡੇ ਤੋਂ, ਮਤਲਬ ਸਾਰੀਆਂ ਹੀ ਵਸਤੂਆਂ ਸਾਡੇ ਤੋਂ ਪਹਿਲਾਂ ਬਣੀਆਂ ਨੇ, ਸਾਡੇ ਆਉਣ ਤੋਂ ਪਹਿਲਾਂ ਦੀਆਂ ਬਣੀਆਂ ਹੋਈਆਂ ਨੇ ਨਾ। ਵਨਸਪਤੀ ਸਭ ਕੁਝ ਹੀ ਹੈ, ਸਭ ਕੁਝ ਪਹਿਲਾਂ ਹੈ। ਬਾਕੀ ਦੀਆਂ ਚੀਜ਼ਾਂ ਸਭ ਪਹਿਲਾਂ ਹੀ ਬਣਾਈਆਂ ਪਈਆਂ ਨੇ ਮਾਲਕ ਨੇ, ਪਰਮੇਸ਼ਰ ਨੇ। ਸਾਡੇ ਤੋਂ ਪਹਿਲਾਂ ਧਰਤੀ ਦੇ ਉੱਤੇ ਮੌਜੂਦ ਹੈ, ਸਾਡੇ ਨਾਲ ਤਾਂ ਨਹੀਂ ਨਾ ਜੰਮੀਆਂ, ਸਾਡੇ ਨਾਲ ਤਾਂ ਨਹੀਂ ਨਾ ਜਨਮੀਆਂ। ਜਦੋਂ ਅਸੀਂ ਜਨਮ ਲਿਆ, ਮਾਲਕ ਨੇ ਬਖਸ਼ਿਸ਼ ਕੀਤੀ, ਅਸੀਂ ਜਨਮ ਲਿਆ, ਸਾਡੇ ਨਾਲ ਕਿਹੜੀ ਚੀਜ਼ ਆਈ ਹੈ? ਬਾਕੀ ਦੀਆਂ ਚੀਜ਼ਾਂ ਚਲੋ ਫੇਰ ਵੀ ਮਾਲਕ ਨੇ ਦਿੱਤੀਆਂ ਨੇ, ਮੰਨਦੇ ਹਾਂ, ਪਰ ਸਾਡੇ ਨਾਲ ਨਹੀਂ ਜੰਮੀਆਂ, ਪਹਿਲਾਂ ਦੀਆਂ ਨੇ, ਦਿੱਤੀਆਂ ਮਾਲਕ ਨੇ, ਪਹਿਲਾਂ ਹੀ ਪਈਆਂ ਨੇ ਇੱਥੇ। ਜਿੱਦਣ ਅਸੀਂ ਜਨਮ ਲਿਆ, ਮੈਂ ਜਨਮ ਲਿਆ, ਮੇਰੇ ਨਾਲ ਕਿਹੜੀ ਚੀਜ਼ ਆਈ? ਮਾਲਕ ਨੇ ਕੀ ਦਿੱਤਾ ਮੈਨੂੰ? ਪਰਮੇਸ਼ਰ ਨੇ ਜਿਹੜੀ ਤੇਰੇ ਨਾਲ ਚੀਜ਼ ਪੈਦਾ ਕੀਤੀ ਉਹ ਇਹੋ ਹੀ ਹੈ ਨਾ, ਤਨ ਤੈਨੂੰ ਦੇਤਾ ਨਾਲ, ਤੇ ਸਵਾਸ ਜਿਹੜੇ ਸਾਹ ਚੱਲਦੇ ਕਰਦੇ, ਇਹ ਮੇਰੇ ਨਾਲ ਤੋਹਫਾ ਆਇਆ ਨਾਲ, ਪਰਮੇਸ਼ਰ ਨੇ ਇਹ ਦਾਤ ਮੈਨੂੰ ਨਾਲ ਲੈ ਕੇ ਦੇ ਕੇ ਭੇਜਿਆ। ਹੋਰ ਕਿਸੇ ਚੀਜ਼ ਦੀ ਗਰੰਟੀ ਨਹੀਂ ਮੈਂ ਲੈ ਸਕਦਾ ਵੀ ਕੋਈ ਚੀਜ਼ ਮੇਰੇ ਨਾਲ ਆਈ ਹੈ, ਪਰ ਆਹ ਚੀਜ਼ ਮਾਲਕ ਨੇ ਸਰੀਰ ਦੀ ਘਾੜਤ ਘੜਤੀ ਤੇ ਸਾਹ ਚਲਾਤੇ, ਇਹ ਚੀਜ਼ਾਂ ਮੈਨੂੰ ਨਾਲ, ਮੇਰੇ ਨਾਲ ਆਈਆਂ ਨੇ, ਤੋਹਫਾ ਦੇਤਾ। ਹੁਣ ਮਾਲਕ ਪਰਮੇਸ਼ਰ ਨੇ ਜਿਹੜੇ ਸਾਹ ਦੀ ਅੰਦਰ ਸਵਾਸ ਚੱਲ ਰਹੇ ਆ, ਉਹ ਜਿਹੜੀ ਜੋਤ ਟਿਕਾਈ, ਉਹ ਆਪਣੀ ਜੋਤ ਹੈ ਉਹਦੀ। ਇੱਥੋਂ ਇਹ ਸਾਨੂੰ ਅੰਦਾਜ਼ਾ ਲੱਗਣਾ ਚਾਹੀਦਾ ਹੈ ਵੀ ਮਾਲਕ ਪਰਮੇਸ਼ਰ ਜਿਹੜਾ, ਮੈਂ ਉਹਦੀ ਅੰਸ਼ ਹੀ ਹਾਂ, ਮੈਂ ਉਹਦਾ ਇੱਕ ਪਾਰਟ ਹਾਂ, ਉਹਦਾ ਰੂਪ ਹਾਂ। ਤੇ ਕੋਸ਼ਿਸ਼ ਕਰਨੀ ਹੈ ਫਿਰ ਜੇ ਮੈਂ ਪਰਮੇਸ਼ਰ ਦੀ ਜੋਤ ਹਾਂ ਤੇ ਫਿਰ ਮੈਨੂੰ ਰੱਬ ਕਿਤੇ ਹੋਰ ਤਾਂ ਨਹੀਂ ਲੱਭਣ ਜਾਣ ਦੀ ਲੋੜ, ਹੋਰ ਕਿਤੇ ਜਾਣ ਦੀ ਲੋੜ ਹੈ, ਹੋਰ ਕਿਤੇ ਲੱਭਾਂ ਜਾ ਕੇ ਮੈਂ। ਫਿਰ ਦਿਮਾਗ 'ਚ ਇਹ ਗੱਲ ਆਉਂਦੀ ਹੈ ਵੀ ਜੇ ਉਹ ਅੰਦਰ ਹੀ ਵੱਸਦਾ, ਢੂੰਡਣਾ ਹੀ ਹੈ ਜੇ ਉਹਨੂੰ, ਬਾਹਰ ਲੱਭਣ ਦੀ ਬਜਾਏ ਅੰਦਰੋਂ ਲੱਭ ਲਵਾਂ ਫਿਰ ਮੈਂ ਕਿਤੇ ਉਹਨੂੰ ਅੰਦਰੋਂ। ਹੁਣ ਤੁਸੀਂ ਸਾਰੇ ਕਹੋਗੇ ਵੀ ਕਿਵੇਂ ਲੱਭੀਏ ਅੰਦਰੋਂ, ਕਿਵੇਂ ਲੱਭੀਏ? ਰਾਹ ਤਾਂ ਹੋਵੇ, ਰਸਤਾ ਹੋਵੇ, ਤਰੀਕਾ ਹੋਵੇ ਲੱਭਣ ਦਾ। ਮੰਨ ਲਈ ਗੱਲ ਵੀ ਲੱਭ ਲਈਏ। ਕਬੀਰ ਸਾਹਿਬ ਜੀ ਨੇ ਅੱਜ ਦੇ ਪਾਵਨ ਸ਼ਲੋਕਾਂ ਵਿੱਚ ਤਰੀਕਾ ਹੀ ਦੱਸਿਆ, ਬੜਾ ਪਿਆਰਾ ਤਰੀਕਾ ਹੈ। ਬਸ ਕਬੀਰ ਸਾਹਿਬ ਜੀ ਨੇ ਭੁਲੇਖਾ ਕੱਢਤਾ, ਕਹਿੰਦਾ ਪਹਿਲਾਂ ਤਾਂ ਇਹ ਸੋਚ ਆਪਣੇ ਆਪ 'ਚ, ਕੰਮ ਸ਼ੁਰੂ ਹੋ ਰਿਹਾ ਇੱਥੋਂ ਪ੍ਰੈਕਟੀਕਲ, ਮੰਨ ਲਓ ਵੀ ਆਪਣੇ ਆਪ 'ਚ ਲੱਭਣਾ ਸੋਚ, ਧਿਆਨ ਮਾਰ, ਤੂੰ ਕੀ ਹੈ, ਆਪਣੇ ਨੂੰ ਵੇਖਾਂ ਮੈਂ ਕੀ ਹਾਂ, ਕੀ ਹਾਂ ਮੈਂ ਕੁਝ ਹਾਂ ਆਪਣੇ ਆਪ 'ਚ। ਮਾਲਕ ਨੇ ਜੋਤ ਕੱਢ ਲਈ ਜਿੱਦਣ ਕੀ ਰਹਿ ਜੂ ਮੈਂ ਮਿੱਟੀ ਹੈ ਕੁਝ ਮੇਰੇ 'ਚ।
ਮੇਰੀ ਆਪਣੀ ਹਸਤੀ ਹੈ ਕੋਈ? ਕੀ ਹਸਤੀ ਹੈ ਮੇਰੀ? ਕੀ ਹਸਤੀ ਹੈ ਮੇਰੀ? ਮੇਰਾ ਆਪਣਾ ਕੀ ਹੈ ਇੱਥੇ? ਕਿੱਥੋਂ ਪੈਦਾ ਹੋਇਆ ਮੈਂ? ਮਾਲਕ ਦੀ ਦਾਤ ਸੀ, ਉਹਦੀ ਬਖਸ਼ਿਸ਼ ਹੋਈ ਤਾਂ ਮੈਂ ਪੈਦਾ ਹੋ ਗਿਆ। ਮੇਰਾ ਆਪਣਾ ਕੀ ਹੈ? ਬਸ ਜਦੋਂ ਇੱਥੋਂ ਸੋਚ ਸੋਚਣੀ ਅਸੀਂ ਸ਼ੁਰੂ ਕਰ ਦਿੱਤੀ ਵੀ ਮੇਰੀ ਆਪਣੀ ਹਸਤੀ ਤਾਂ ਹੈ ਹੀ ਕਿਸੇ ਚੀਜ਼ ਦੀ ਨਹੀਂ, ਮੇਰੀ ਘਾੜਤ ਘੜਨ ਵਾਲਾ ਕੋਈ ਹੋਰ ਹੈ, ਮੇਰੇ ਅੰਦਰ ਸਾਹ ਚਲਾਉਣ ਵਾਲਾ ਕੁਝ ਹੋਰ ਹੈ, ਮੈਨੂੰ ਰਿਜ਼ਕ ਦੇਣ ਵਾਲਾ ਕੋਈ ਹੋਰ ਹੈ। ਚਲੋ ਰਿਜ਼ਕ ਦੀ ਗੱਲ ਛੱਡੋ, ਦੁਨੀਆ ਤੇ ਰਿਜ਼ਕ ਬੜਾ ਹੈ। ਤੇ ਜੇ ਮਤ ਮਾਫ ਕਰਨਾ, ਬਹੁਤਾਤ ਸਮਾਜ ਦੇ ਅੰਦਰ ਤੁਸੀਂ ਵੀ ਵੇਖੇ ਹੋਣਗੇ ਲੋਕ, ਕਿਸੇ ਨੂੰ ਕੋਈ ਇਹੋ ਜਿਹਾ ਰੋਗ, ਕੋਈ ਇਹੋ ਜਿਹੀ ਬਿਮਾਰੀ ਹੁੰਦੀ ਹੈ ਜਿਹਨੂੰ ਪਰਹੇਜ਼ ਰੱਖਣ ਦੇ ਲਈ ਕਿਹਾ ਜਾਂਦਾ ਹੈ। ਹੁਣ ਅਸੀਂ ਸਾਰੇ ਬੈਠੇ ਅਨਾਜ ਖਾਂਦੇ, ਖਾਸ ਕਰਕੇ ਚਲੋ ਕਣਕ ਦੀ ਰੋਟੀ ਖਾਂਦੇ ਹਾਂ, ਪਰ ਕਈ ਇਹੋ ਜਿਹੇ ਵੀ ਨੇ ਮੈਂ ਵੇਖੇ ਅੱਖੀਂ, ਜਿਨ੍ਹਾਂ ਨੂੰ ਡਾਕਟਰ ਕਹਿ ਦਿੰਦਾ ਭਾਈ ਕਣਕ ਖਾਣੀ ਨਹੀਂ ਤੂੰ, ਬੰਦ ਹੈ ਤੇਰੀ, ਬੰਦ ਹੈ ਤੇਰੀ ਕਣਕ, ਦੁੱਧ ਬੰਦ ਹੈ ਤੇਰਾ, ਘਿਓ ਬੰਦ ਹੈ ਤੇਰਾ, ਖਾਣਾ ਨਹੀਂ, ਐਲਰਜੀ ਹੈ, ਨਹੀਂ ਖਾ ਸਕਦੇ। ਮਤਲਬ ਸਮਝਾਉਣ ਦੀ ਗੱਲ ਇਹ ਸੀ ਵੀ ਅਨਾਜ ਖਾਣਾ ਪੀਣਾ ਦਾਤੇ ਨੇ ਜਿਹੜਾ ਆਪਾਂ ਦਿੱਤਾ, ਸਮਝ ਰਹੇ ਹਾਂ ਆਪਾਂ ਵੀ ਠੀਕ ਹੈ ਵੀ ਉਹਨੇ ਦੇਤਾ, ਸਭ ਕੁਝ ਦਿੱਤਾ ਹੈ ਉਹਨੇ, ਪਰਮੇਸ਼ਰ ਦਾ ਦਿੱਤਾ ਹੋਇਆ ਹੈ, ਉਹਨੇ ਦਾਤਾਂ ਦੇਤੀਆਂ ਨੇ, ਰਿਜ਼ਕ ਦੇਣ ਵਾਲਾ ਹੈ ਉਹ। ਪਰ ਜੇ ਮੈਂ ਰਿਜ਼ਕ ਖਾਣ ਵਾਲਾ ਹੀ ਨਾ ਹੋਵਾਂ ਤੇ ਰਿਜ਼ਕ ਦੇ ਵਿੱਚ ਜਾਂ ਰਿਜ਼ਕ ਨੂੰ ਦੋਸ਼ ਕਾਹਦਾ? ਸੋ ਖੈਰ ਆਪਾਂ ਗੱਲ ਇਹ ਸਮਝ ਰਹੇ ਸੀ ਵੀ ਦਾਤਾਂ ਸਾਰੀਆਂ ਮਾਲਕ ਦੇ ਆਪਣੇ ਹੱਥ ਵਿੱਚ ਹੈ, ਮੇਰੀ ਆਪਣੀ ਤਾਂ ਕੋਈ ਵੀ ਹਸਤੀ ਨਹੀਂ ਹੈ, ਉਹਦੀ ਮਰਜ਼ੀ ਹੈ। ਕੋਸ਼ਿਸ਼ ਕਰੀਏ ਫਿਰ ਅਸੀਂ ਉਹਨੂੰ ਲੱਭਣਾ ਹੈ। ਕਬੀਰ ਸਾਹਿਬ ਜੀ ਨੇ ਪਾਵਨ ਬਚਨ ਸਮਝਾਏ। ਕਬੀਰ ਸਾਹਿਬ ਜੀ ਕਹਿੰਦੇ ਕੋਸ਼ਿਸ਼ ਕਰ, ਨਾ ਤਾਂ ਉਹਨੂੰ ਬਾਹਰ ਢੂੰਡਣ ਜਾਈਂ, ਲੱਭਣਾ ਹੈ, ਅੰਦਰੋਂ ਲੱਭੀਂ। ਤੇ ਤਰੀਕਾ ਇਹ ਸਮਝਾ ਦਿੱਤਾ ਬਾਬਾ ਕਬੀਰ ਸਾਹਿਬ ਜੀ ਨੇ ਅੱਜ ਦੇ ਵਚਨ ਹੈ, ਕਹਿੰਦੇ ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਮੇਰਾ ਮੁਝ ਮੈਂ ਕਿਹਾ ਇੱਥੇ, ਇਹ ਨਹੀਂ ਆਪਾਂ ਚਲੋ ਦੁਨਿਆਵੀ ਅਰਥ ਵੀ ਜਦੋਂ ਕਰਾਂਗੇ ਵੀ ਆਹ ਸਾਰਾ ਕੁਝ ਪਰਮੇਸ਼ਰ ਦਾ ਏ, ਮੁਝ ਮਹਿ ਦਾ ਮਤਲਬ ਹੈ ਮੇਰੇ ਵਿੱਚ, ਭਾਵ ਕਿ ਆਪਣੇ ਆਪ ਦੀ ਗੱਲ ਆ ਗਈ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਫੇਰ ਉੱਥੇ ਗੱਲ ਆ ਗਈ ਨਾ ਵੀ ਮੇਰਾ ਮੇਰੇ ਵਿੱਚ ਹੈ ਕੀ ਹੈ। ਹੱਥ ਮੈਂ ਬਣਾਏ ਆ ਕੇ, ਪੈਰ ਮੈਂ ਬਣਾਏ, ਸਿਰ ਮੈਂ ਲਾ ਲਿਆ ਕੇ, ਸਭ ਕੁਝ ਦਿੱਤਾ ਹੀ ਉਹਦਾ, ਅੰਦਰ ਸਾਹ ਮੈਂ ਚਲਾਏ ਹੈ, ਉਹਦੇ ਚੱਲ ਰਹੇ ਹੈ, ਉਹਨੇ ਦਿੱਤਾ ਹੋਇਆ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ।
ਤੇ ਤੇਰਾ ਤੁਝ ਕੋ ਸੌਂਪਤੇ ਜੀ ਜਦੋਂ ਗੱਲ ਆ ਗਈ, ਹੁਣ ਜਦੋਂ ਸੌਂਪਣ ਤੇ ਗੱਲ ਆ ਗਈ, ਮਾਫ ਕਰਨਾ, ਜਦੋਂ ਤੇਰਾ ਤੁਝ ਕੋ ਸੌਂਪਤੇ ਦੀ ਗੱਲ ਆ ਗਈ, ਉੱਥੇ ਅਸੀਂ ਕੀ ਕਰਦੇ? ਭਾਵੇਂ ਅਸੀਂ ਸੋਚਦੇ ਹਾਂ ਮਾਲਕਾ ਤੂੰ ਬੜਾ ਰਿਜ਼ਕ ਦੇਤਾ, ਚਲੋ 1000 ਰੁਪਈਆ ਤੈਨੂੰ ਦਿੱਤਾ ਸੇਵਾ 'ਚ, 5000 ਤੈਨੂੰ ਦਿੱਤਾ, ਫਲਾਣੀ ਚੀਜ਼ ਆਈ ਸੀ ਤੈਨੂੰ ਦੇਤੀ। ਆਪਾਂ ਕਿੱਥੇ ਜੇ ਖੜ੍ਹ ਜਾਂਦੇ ਹਾਂ ਵੀ ਦੇਖੋ ਮਾਲਕ ਜੀ ਤੁਸੀਂ ਦਿੱਤਾ ਤੈਨੂੰ ਸੌਂਪਤਾ, ਚਲੋ ਸੋਹਣੀ ਗੱਲ ਹੈ, ਵੱਡੀ ਗੱਲ। ਸਰੀਰ ਨਹੀਂ ਉਹਨੇ ਦਿੱਤਾ, ਆਹ ਦਿਮਾਗ ਲਾ ਕੇ ਜਿਹੜਾ ਮਾਲਕ ਨੇ ਭੇਜਤਾ ਸਿਰ, ਜਿਹਦੇ ਵਿੱਚ ਸਾਰਾ ਕੰਟਰੋਲ ਹੈ, ਇਹ ਵੀ ਉਹਨੇ ਦਿੱਤਾ। ਇਹ ਕਿੱਦਣ ਦੇਣਾ? ਕਿ ਦਾਤਾਂ 'ਚ ਨਹੀਂ ਆਉਂਦਾ? ਇਹ ਦਾਤਾਂ 'ਚ ਨਹੀਂ ਆਉਂਦਾ। ਸਭ ਤੋਂ ਵੱਡੀਆਂ ਦਾਤਾਂ ਹੱਥ ਦੇਤਾ ਜਿਨ੍ਹਾਂ ਨਾਲ ਰਿਜ਼ਕ ਕਮਾਇਆ, ਚਲੋ ਉਹਦੇ 'ਚੋਂ ਦਸਵੰਧ ਤੂੰ ਮਾਲਕ ਨੂੰ ਦੇਤਾ, ਪਰ ਆਹ ਜਿਹੜੀ ਸਭ ਤੋਂ ਵੱਡੀ ਦਾਤ ਉਹਨੇ ਦਿੱਤੀ ਸੀ, ਇਹ ਕਿੱਦਣ ਦੇਣੀ ਉਹਨੂੰ? ਇਹ ਕਿੱਦਣ ਭੇਟ ਕਰਨੀ ਉਹਨੂੰ? ਮੈਂ ਫੇਰ ਗੱਲ ਸ਼ੁਰੂ ਕਰਾਂ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ ਆ ਸ਼ਬਦਾਵਲੀ ਮੇਰਾ ਮੁਝ ਮੈਂ ਦੀ ਗੱਲ ਆਈ ਹੈ ਇੱਥੇ। ਮੇਰੇ ਇਹ ਨਹੀਂ ਕਿਹਾ ਵੀ ਮੇਰੇ ਘਰ 'ਚ ਜਿੰਨਾ ਕੁਛ ਤੇਰਾ, ਮੇਰਾ ਮੁਝ ਮੈਂ ਕਿਹਾ, ਮੇਰੇ ਅੰਦਰ ਦਾ ਗੱਲ ਇੱਥੇ ਅੰਦਰ ਦੀ ਹੈ। ਆ ਦਿਮਾਗ ਦੇਤਾ, ਜਿੰਨਾ ਕੁਛ ਇਹਦੇ 'ਚ ਚੱਲ ਰਿਹਾ ਹੈ, ਮਾਲਕ ਜੀ ਮੇਰੀ ਮਰਜ਼ੀ ਮੁਤਾਬਕ ਹੈ। ਤੈਨੂੰ ਦਿਮਾਗ ਨਾ ਦਿੰਦਾ ਮੈਂ ਕੀ ਕਰ ਲੈਂਦਾ, ਸੁਰਤ ਨਾ ਦਿੰਦਾ ਮੈਂ ਕੀ ਵਰਤ ਲੈਂਦਾ। ਤੇ ਬਸ ਇਹੋ ਹੀ ਗੱਲ ਹੈ, ਤੇਰਾ ਤੁਝ ਕੋ ਸੌਂਪਤੇ ਦੀ ਜਦੋਂ ਗੱਲ ਆਊਗੀ, ਬਸ ਇਹ ਹੈ ਸੁਰਤ 'ਚ ਇਹ ਗੱਲ ਟਿਕਾ ਲਈ ਵੀ ਮਾਲਕ ਜੀ ਤੂੰ ਹੀ ਹੈ, ਤੇਰਾ ਹੀ ਦਿੱਤਾ ਹੈ, ਤੇਰਾ ਹੀ ਦਿੱਤਾ ਹੋਇਆ, ਬਾਹਰੀ ਚੀਜ਼ਾਂ ਵੀ ਤੇਰੀਆਂ ਨੇ ਤੇ ਆ ਤਨ ਵੀ ਤੇਰਾ ਹੈ, ਆ ਮਨ ਵੀ ਤੇਰਾ ਹੈ, ਧਨ ਵੀ ਤੇਰਾ ਹੈ, ਆ ਸਰੀਰ ਬਾਡੀ ਸਭ ਕੁਝ ਤੇਰਾ ਹੈ। ਤੇ ਫਿਰ ਕੋਸ਼ਿਸ਼ ਕਰੀਏ ਅਸੀਂ, ਜੇ ਹੈ ਉਹਦਾ ਹੈ, ਸੁਰਤ ਉਹਦੀ ਹੈ, ਦਿਮਾਗ ਉਹਦਾ ਹੈ, ਤਨ ਉਹਦਾ ਹੈ, ਫਿਰ ਚਾਹੀਦਾ ਨਹੀਂ ਨਾ ਵੀ ਇਹ ਸਰੀਰ, ਇਹ ਤਨ, ਇਹ ਮਨ ਕਿਸੇ ਹੋਰ ਬਾਰੇ ਸੋਚੇ, ਕਿਸੇ ਹੋਰ ਦੇ ਦਰ ਤੇ ਬੈਠੇ ਜਾ ਕੇ, ਚਾਹੀਦਾ ਨਹੀਂ ਨਾ। ਜੇ ਤਾਂ ਮੈਂ ਆਪਣੀ ਹਸਤੀ ਨੂੰ ਅਲੱਗ ਮੰਨ ਰਿਹਾ ਵੀ ਹਾਂ ਰੱਬਾ ਤੂੰ ਅੱਡ ਤੇ ਮੈਂ ਅੱਡ, ਫਿਰ ਤਾਂ ਮੈਂ ਆਪਣੇ ਸਰੀਰ ਨੂੰ ਅੱਡ ਰੱਖ ਸਕਦਾ, ਕਿਤੇ ਮਰਜ਼ੀ ਲਿਜਾਵਾਂ। ਪਰ ਗੁਰਬਾਣੀ ਇਹ ਗੱਲ ਕਹਿੰਦੀ ਹੈ ਵੀ ਤੇਰੇ ਵਿੱਚ ਫਰਕ ਕੋਈ ਨਹੀਂ ਹੈ, ਤੂੰ ਹੈ ਕੀ ਹੈ? ਪਹਿਲਾਂ ਤਾਂ ਇਹ ਗੱਲ ਦੱਸ, ਕੀ ਹੈ ਤੂੰ? ਕੁਝ ਵੀ ਨਹੀਂ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਮੇਰਾ ਕੀ ਇਹਦੇ ਵਿੱਚ? ਕੁਝ ਵੀ ਨਹੀਂ। ਇਹ ਗੱਲ ਜਦੋਂ ਸਮਝ ਲਈ ਫਿਰ ਚੱਲ ਪਿਆ ਨਾ ਵੀ ਮਾਲਕ ਜੀ ਤੂੰ ਹੀ ਤੂੰ ਹੈ, ਫਿਰ ਤੇਰਾ ਹੀ ਹੈ। ਤੇ ਅਗਲੇ ਬਚਨ ਦੇ ਵਿੱਚ ਕਬੀਰ ਸਾਹਿਬ ਨੇ ਸਮਝਾਤਾ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਇਹ ਗੱਲ ਖਤਮ ਹੀ ਹੋ ਗਈ ਵੀ ਮੈਂ ਵੀ ਹਾਂ, ਹਸਤੀ ਖਤਮ ਹੋ ਗਈ ਬਸ।
ਫੇਰ ਮੈਂ ਪਿੱਛੇ ਲੜੀ ਲੈ ਕੇ ਆਵਾਂ। ਕਬੀਰ ਸਾਹਿਬ ਜੀ ਤੁਰੇ ਰੱਬ ਨੂੰ ਮਿਲਣ, ਰੱਬ ਮਿਲਿਆ ਨਹੀਂ। ਗੁਰੂ ਨੇ ਦੱਸਿਆ ਵੀ ਤੇਰੇ ਵਿੱਚ ਹੈ, ਕਿਤੇ ਬਾਹਰ ਨਾ ਜਾ। ਫਿਰ ਕਬੀਰ ਸਾਹਿਬ ਕਹਿੰਦੇ ਮੈਂ ਕੋਸ਼ਿਸ਼ ਕੀਤੀ ਉਹਨੂੰ ਲੱਭਾਂ ਕਿਵੇਂ, ਮਾਇਆ ਨੇ ਬੜਾ ਪ੍ਰਭਾਵ ਪਾ ਛੱਡਿਆ, ਮੈਂ ਉਹਨੂੰ ਲੱਭਾਂ ਕਿਵੇਂ, ਅੰਦਰ ਮਾਇਆ ਬੈਠੀ ਹੋਈ ਹੈ। ਕਬੀਰ ਸਾਹਿਬ ਕਹਿੰਦੇ ਆਪਣੀ ਹਸਤੀ ਖਤਮ ਕਰ, ਉਹ ਦਿਸ ਪੈਣਾ ਹੈ ਅੰਦਰ ਹੀ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਸਮਝ ਗਏ ਗੱਲ ਨੂੰ? ਪਹਿਲੀ ਗੱਲ ਤਾਂ ਇਹ ਪਰਮੇਸ਼ਰ ਨੂੰ ਮਿਲਣ ਦੀ ਸਾਰਿਆਂ ਦੀ ਚਾਹਤ ਹੈ। ਇਹ ਗੱਲ ਸਮਝ ਲਓ ਵੀ ਉਹ ਕਿਸੇ ਰੂਪ 'ਚ ਨਹੀਂ ਮਿਲਦਾ, ਠੀਕ ਹੈ। ਫਿਰ ਕਿਸੇ ਵਿਸ਼ੇਸ਼ ਥਾਂ ਤੇ ਨਹੀਂ ਮਿਲਦਾ। ਮਿਲੂ ਕਿੱਥੇ? ਆਪਣੇ ਆਪ ਦੇ ਵਿੱਚ। ਮੈਂ ਆਪਣੇ ਆਪ 'ਚ ਉਹਨੂੰ ਕਿਵੇਂ ਖੋਜਾਂ? ਆਪਣੀ ਹਸਤੀ ਖਤਮ ਕਰਕੇ ਖੋਜਣਾ ਪੈਣਾ ਵੀ ਮੈਂ ਵੀ ਕੁਝ ਹਾਂ, ਚੀਜ਼ ਨੂੰ ਪਾਸੇ ਕਰੋ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਬਾਬਾ ਰਵਿਦਾਸ ਸਾਹਿਬ ਜੀ ਕਹਿੰਦੇ ਜਬ ਹਮ ਹੋਤੇ ਤਬ ਤੂੰ ਨਾਹੀ ਹੈ। ਆਪਣੀ ਹਸਤੀ ਜਿੰਨਾ ਚਿਰ ਬਰਕਰਾਰ ਹੈ ਓਨਾ ਚਿਰ ਮਾਲਕ ਦਾ ਅਹਿਸਾਸ ਨਹੀਂ। ਜਿੱਦਣ ਹੀ ਸਮਝ ਲਿਆ ਤੂੰ ਹੈ, ਤੂੰ ਹੀ ਤੂੰ ਹੈ, ਬਸ ਉਦਣ ਉਹਦਾ ਅਹਿਸਾਸ ਹੋਣ ਲੱਗ ਪੈਣਾ। ਹੁਣ ਅਸੀਂ ਜਿੰਨੇ ਕੁ ਬੈਠੇ ਹਾਂ, ਕੋਸ਼ਿਸ਼ ਕਰੋ ਆਪਣੇ ਆਪ 'ਚ ਇੱਕ ਵਾਰੀ ਸੋਚ ਕੇ, ਮਾਲਕ ਜੀ ਜੋ ਬੋਲ ਰਹੇ ਤੂੰ ਹੀ ਬੋਲ ਰਿਹਾ, ਬਸ ਅੰਦਰ ਬੈਠਾ ਦਿਮਾਗ ਕੰਮ ਕਰ ਰਿਹਾ ਤੂੰ ਹੀ ਕਰ ਰਿਹਾ, ਸਾਹ ਚੱਲ ਰਿਹਾ ਤੂੰ ਚਲਾ ਰਿਹਾ, ਮੇਰਾ ਆਪਣਾ ਕੁਝ ਨਹੀਂ। ਫਿਰ ਐਂ ਦਿਮਾਗ 'ਚ ਆਊਗੀ ਗੱਲ ਵੀ ਜ਼ੁਬਾਨ ਮਾਲਕ ਦੀ ਹੈ ਤੇ ਮਾਲਕ ਦੀ ਜ਼ੁਬਾਨ ਦੇ ਵਿੱਚੋਂ ਕਦੇ ਮੰਦੇ ਬੋਲ ਬੋਲੇ ਜਾ ਸਕਦੇ ਹੈ? ਮਾਲਕ ਦੀ ਜ਼ੁਬਾਨ ਦੇ ਵਿੱਚੋਂ ਕਦੇ ਮੰਦੇ ਬੋਲ ਨਹੀਂ ਨਾ ਨਿਕਲਦੇ। ਫਿਰ ਇਹ ਸੋਚੋ ਵੀ ਹਰਮੰਦਰ ਇਹ ਸਰੀਰ ਹੈ, ਕੰਮ ਸਾਡੇ ਆਪਣੇ ਹੱਥ ਵਿੱਚ ਹੈ, ਜਾਂ ਮਾਲਕ ਦੀ ਜ਼ੁਬਾਨ ਦਿੱਤੀ ਉਹਦੇ ਵਿੱਚੋਂ ਚੰਗੇ ਬੋਲ ਨਿਕਲਣਾ, ਚੰਗੀ ਦੇਖਣੀ, ਚੰਗੀ ਸੁਣਨੀ ਬਣੇ, ਚੰਗੀ ਬੋਲਣੀ ਬਣੇ, ਚੰਗਾ ਤੁਰਨਾ ਬਣੇ ਮੇਰਾ, ਬਸ ਇਹ ਅਹਿਸਾਸ ਬਣਾਓ ਅੰਦਰ, ਫਿਰ ਮਾਲਕ ਨਾਲ ਜੁੜਿਆ ਜਾ ਸਕਦਾ ਬਸ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਏ ਜਤ ਦੇਖੋ ਤਤ ਤੂੰ। ਮਾਲਕ ਜੀ ਤੂੰ ਹੀ ਤੂੰ ਹੈ ਸਾਰੇ ਪਾਸੇ। ਹੁਣ ਜਿੱਧਰ ਮੈਂ ਧਿਆਨ ਮਾਰਦਾ, ਕਿਉਂਕਿ ਮੈਂ ਸਮਝ ਲਿਆ ਵੀ ਤੂੰ ਹੈ ਤੇ ਮੇਰਾ ਆਪਣਾ ਕੁਝ ਵੀ ਨਹੀਂ, ਅਹਿਸਾਸ ਬਣ ਗਿਆ ਹੁਣ ਤੂੰ ਹੀ ਹੈ ਜਿੱਧਰ ਮੈਂ ਦੇਖਦਾ। ਅਨਲ ਅਗੰਮ ਜੈਸੇ ਲਹਿਰ ਮੈਂ ਉਦਤ ਜਲ ਕੇਵਲ ਜਲ ਮਾਹੀ। ਪਾਣੀ ਦੇ ਵਿੱਚੋਂ ਛੱਲਾਂ ਉੱਠਦੀਆਂ ਨੇ, ਗੁਬਾਰੇ ਬੁਲਬੁਲੇ ਜੇ ਬਣ ਜਾਂਦੇ ਐ, ਪਰ ਥੋੜਾ ਸਮਾਂ ਪਾ ਕੇ ਫੁੱਟ ਜਾਂਦੇ ਆ ਨਾ ਉਹ। ਪਾਣੀ ਦੀਆਂ ਛੱਲਾਂ ਉੱਠਦੀਆਂ ਨੇ, ਫੇਰ ਪਾਣੀ 'ਚ ਸਮਾ ਜਾਂਦੀਆਂ ਨੇ। ਪਾਣੀ ਤਾਂ ਨਹੀਂ ਨਾ ਖਤਮ ਹੋਇਆ, ਆਕਾਰ ਜਿਹੜਾ ਬਣੇ ਸੀ ਖਤਮ ਹੋ ਗਿਆ, ਉਹ ਚੀਜ਼ਾਂ ਨਿਕਲ ਗਈਆਂ। ਪਾਣੀ ਤੇ ਛੱਲਾਂ ਅਲੱਗ ਥੋੜੀ ਹੈ, ਪਾਣੀ ਤੇ ਉਹਦੇ ਉੱਤੇ ਬਣੇ ਬੁਦਬੁਦੇ ਬੁਲਬੁਲੇ ਅਲੱਗ ਥੋੜੀ ਹੈ, ਬਸ ਉਹ ਥੋੜੇ ਟਾਈਮ ਦੇ ਸੀ ਖਤਮ।
ਇਹ ਜੀਵਨ ਦਾ ਸੱਚ ਹੈ। ਪਰਮੇਸ਼ਰ ਮਾਲਕ ਸਦੀਵੀ ਹੈ। ਅਸੀਂ ਹਾਂ, ਅਸੀਂ ਪਾਣੀ ਦੀਆਂ ਛੱਲਾਂ ਕਹਿ ਲਓ, ਅਸੀਂ ਬੁਦਬੁਦੇ ਬੁਲਬੁਲੇ ਕਹਿ ਲਓ, ਅਸੀਂ ਉਹ ਚੀਜ਼ ਹੈ। ਥੋੜਾ ਟਾਈਮ ਹਾਂ ਖਤਮ, ਪਰ ਇਹ ਤਾਂ ਨਹੀਂ ਨਾ ਹੋਇਆ ਕਦੇ ਪਾਣੀ ਮੁੱਕ ਗਿਆ। ਪਾਣੀ ਨਹੀਂ ਖਤਮ ਹੁੰਦਾ, ਪਾਣੀ ਥੋੜੀ ਮਰਦਾ। ਪਾਣੀ ਤੋਂ ਜਿਹੜੇ ਆਕਾਰ ਬਣੇ ਸੀ ਉਹ ਚੀਜ਼ਾਂ ਬੰਦ ਹੋ ਗਈਆਂ, ਉਹ ਚੀਜ਼ਾਂ ਖਤਮ ਹੋ ਗਈਆਂ, ਬਣ ਕੇ ਬੁਲਬੁਲਾ ਫੁੱਟ ਗਿਆ ਬਸ। ਇਹ ਜ਼ਿੰਦਗੀ ਦਾ ਸੱਚ ਹੈ, ਇਹ ਜ਼ਿੰਦਗੀ ਦੀ ਸੱਚਾਈ ਹੈ। ਬਹੁਤਾਤ ਨਾ ਇਹ ਗੱਲ ਸਮਝਿਓ, ਬਹੁਤਾਤ ਕੀ ਚੱਲਿਆ ਸਾਡੇ, ਕਹਿੰਦੇ ਜੀ ਰੱਬ ਦਿਖਦਾ ਹੀ ਨਹੀਂ, ਤਾਂ ਬਸ ਇਹਦਾ ਮਤਲਬ ਹੈ ਹੀ ਨਹੀਂ, ਹੈ ਹੀ ਨਹੀਂ, ਬਸ ਹੈ ਹੀ ਨਹੀਂ ਬਸ। ਇਹ ਚੀਜ਼ ਵੀ ਚੱਲੀ। ਕੀ ਗੱਲ, ਜੇ ਨਹੀਂ ਦਿਖਦਾ ਤਾਂ ਮਤਲਬ ਹੈ ਨਹੀਂ ਉਹ। ਗੁਰਬਾਣੀ ਨੇ ਬਸ ਪਰਮੇਸ਼ਰ ਦਾ ਅਹਿਸਾਸ ਬਖਸ਼ਿਆ ਸਾਨੂੰ, ਅਹਿਸਾਸ। ਉਹ ਆਨੰਦ ਦੇ ਅਹਿਸਾਸ ਨੂੰ ਰੱਬ ਕਿਹਾ ਜਾਂਦਾ ਹੈ। ਜਿਸ ਥਾਂ ਦੇ ਉੱਤੇ ਜਾ ਕੇ ਜਿੱਥੇ ਸਾਡੀ ਸੋਚ ਕੰਮ ਕਰੂਗੀ, ਜਿੱਥੇ ਆ ਸੋਚ ਪਹੁੰਚ ਜਾਂਦੀ ਹੈ, ਜਿਸ ਅਵਸਥਾ ਦੇ ਵਿੱਚ ਜਿੱਥੇ ਆਨੰਦ ਹੀ ਆਨੰਦ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ, ਜਿੱਥੇ ਜਾ ਕੇ ਦੁੱਖ ਤਕਲੀਫਾਂ ਖਤਮ ਹੋ ਜਾਂਦੀਆਂ ਨੇ, ਜਿੱਥੇ ਜਾ ਕੇ ਸਦਾ ਖੇੜਾ ਹੀ ਬਣ ਜਾਂਦਾ, ਜਿਸ ਅਵਸਥਾ ਦੇ ਵਿੱਚ ਸਦਾ ਪਰਮੇਸ਼ਰ ਦਾ ਹੀ ਧਿਆਨ ਹੈ ਜਾਂ ਉਹਦੀ ਰਜ਼ਾ ਹੈ, ਉਸੇ ਚੀਜ਼ ਨੂੰ ਬਸ ਖੇੜਾ ਵਿਗਾਸ ਕਿਹਾ ਗਿਆ। ਗੁਰਬਾਣੀ ਨੇ ਬਚਨ ਸਮਝੇ ਨਾ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਖੰਡਾਂ ਦੀ ਗੱਲ ਕੀਤੀ ਹੈ ਜਦੋਂ ਜਪਜੀ ਸਾਹਿਬ ਦੇ ਵਿੱਚ ਸੱਚਖੰਡ ਵਸੈ ਨਿਰੰਕਾਰ ਦੀ ਗੱਲ ਕੀਤੀ ਹੈ ਵੀ ਨਿਰੰਕਾਰ ਸੱਚਖੰਡ 'ਚ ਵਸਦਾ ਹੈ। ਸੱਚਖੰਡ ਕੋਈ ਵੱਖਰਾ ਥੋੜੀ ਬਣਿਆ ਹੋਇਆ ਹੈ, ਇਹ ਅਵਸਥਾ ਹੈ ਜ਼ਿੰਦਗੀ ਦੀ। ਜਿੱਦਣ ਆ ਸੁਰਤ ਨਿਰੰਕਾਰ ਨਾਲ ਜੁੜ ਜੂਗੀ, ਸੁਰਤ ਸੱਚਖੰਡ ਬਣ ਜਾਂਦੀ ਹੈ। ਇਹ ਬਣਦੀ ਹੈ, ਕੋਈ ਕਮਰੇ ਵਿਸ਼ੇਸ਼ ਸੱਚਖੰਡ ਨਹੀਂ ਹੁੰਦੇ। ਇਸ ਗੱਲ ਦਾ ਚੇਤਾ ਰੱਖਿਓ, ਕਿਉਂਕਿ ਕਬੀਰ ਸਾਹਿਬ ਜੀ ਦਾ ਬੋਲ ਸਮਝ ਆਏ ਆ ਵੀ ਆਪਾਂ ਉਹ ਕਿਸੇ ਵੱਖਰੇ ਸਥਾਨ ਦੇ ਉੱਤੇ, ਇੱਕ ਥਾਂ ਦੇ ਉੱਤੇ ਨਹੀਂ ਰਹਿੰਦਾ, ਵਿਸ਼ੇਸ਼ ਕਮਰੇ 'ਚ ਨਹੀਂ ਰਹਿੰਦਾ, ਬੰਦ ਨਹੀਂ ਰਹਿੰਦਾ, ਉਹ ਹਰ ਇੱਕ ਥਾਂ ਹੈ। ਆ ਸਰੀਰ ਨੂੰ, ਆ ਸੁਰਤ ਨੂੰ ਸੱਚਖੰਡ ਬਣਾਉਣਾ, ਇਹ ਸਮਝ ਆਈ ਹੈ ਗੱਲ। ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ। ਹੁਣ ਇਹ ਤਰੀਕਾ ਹੈ ਮਾਲਕ ਨਾਲ ਜੁੜਨ ਦਾ, ਮਾਲਕ ਨੂੰ ਪਾਉਣ ਦਾ। ਅਸੀਂ ਕੋਸ਼ਿਸ਼ ਕਰਨੀ ਹੈ ਵੀ ਪਰਮੇਸ਼ਰ ਮਾਲਕ ਨਾਲ ਜੁੜ ਕੇ, ਉਹਦਾ ਧਿਆਨ ਧਰ ਕੇ, ਆਪਣੀ ਹਸਤੀ ਮਿਟਾ ਕੇ ਉਹਦੇ ਨਾਲ ਇੱਕ ਮਿੱਕ ਹੋ ਜਾਣਾ ਹੈ। ਬਸ ਜਿਉਂਦਿਆਂ ਜੀ ਇੱਕ ਮਿੱਕ ਹੋਣ ਦੀ ਕੋਸ਼ਿਸ਼ ਕਰੋ। ਤੇ ਜਿੱਦਣ ਸਾਡੇ ਚੋਂ ਸੁਭਾਅ ਬਣ ਗਿਆ ਪਰਮੇਸ਼ਰ ਵਾਲਾ, ਵੀ ਮਾਲਕ ਦੀ ਰਜ਼ਾ, ਉਹਦੇ ਵਾਲਾ ਸੁਭਾਅ ਮਾਲਕ ਵਾਲਾ, ਉਹਦੇ ਵਾਂਗੂ ਮਿੱਠ ਬੋਲਾ ਸੁਭਾਅ ਮੇਰਾ, ਚੰਗੇ ਕਰਮ, ਮਿਹਨਤ ਜ਼ਿੰਦਗੀ ਦੀ, ਫਿਰ ਬੰਦਾ ਕਹਿ ਦਿੰਦਾ ਨੇ ਵੀ ਇਹ ਤਾਂ ਰੱਬੀ ਰੂਪ ਹੈ ਬੰਦਾ, ਰੱਬੀ ਰੂਪ, ਰੱਬੀ ਰੂਪ। ਬਸ ਰੱਬ ਵਾਲੇ ਗੁਣ ਹੋਣੇ ਚਾਹੀਦੇ। ਅਸੀਂ ਬਹੁਤਾਤ ਭੇਖੀਆਂ ਨੂੰ ਰੱਬ ਦਾ ਰੂਪ ਕਹਿਣ ਲੱਗ ਪਏ, ਜਿਨ੍ਹਾਂ ਨਾਲ ਰੱਬ ਦਾ ਤਾਲਮੇਲ ਕੋਈ ਨਹੀਂ। ਇਹ ਗੱਲ ਨੂੰ ਚੇਤਾ ਰੱਖਿਓ। ਸੋ ਖੈਰ, ਸਤਿਗੁਰੂ ਬਾਬਾ ਕਬੀਰ ਸਾਹਿਬ ਜੀ ਦੇ ਪਾਵਨ ਬਚਨ ਜੋ ਸਮਝਦੇ ਹਾਂ, ਵਿਚਾਰਦੇ ਹਾਂ, ਆਪਾਂ ਕੋਸ਼ਿਸ਼ ਕਰੀਏ ਮੰਨੀਏ ਵੀ, ਤਾਂ ਸਾਡਾ ਪਾਰ ਉਤਾਰਾ ਹੋ ਸਕਦਾ ਹੈ। ਸਭਨਾਂ ਸੰਗਤਾਂ ਦਾ ਧੰਨਵਾਦ ਭਾਈ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।